ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਕਰਵਾਏ ਗਏ। ਸਭ ਤੋਂ ਪਹਿਲਾਂ ਸ੍ਰੀ ਸੁਖਮਨੀ ਸਾਹਿਬ ਦੇ ਭੋਗ ਪਾਏ ਗਏ। ਛੋਟੇ ਬੱਚਿਆਂ ਦੇ ਗੁਰਬਾਣੀ ਦੇ ਅਤੇ ਗੁਰੂਆਂ ਦੇ ਨਾਮ ਗੁਰਬਾਣੀ ਦੇ ਕੰਪੀਟੀਸ਼ਨ ਕਰਵਾਏ ਗਏ, ਪੇਪਰ ਪਵਾਏ ਗਏ, ਨਾਲ ਸ਼ਬਦ ਕੀਰਤਨ ਕਰਵਾਏ ਗਏ ਅਤੇ ਕਥਾ ਕੀਰਤਨ ਕਰਵਾਏ ਗਏ। ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਪੜ੍ਹਨ ਲਈ ਪ੍ਰੇਰਨ ਕੀਤਾ।
ਸੋ ਨਰਕ ਬਾਦੀ ਹੋਵਤ ਸੁਆਨ, ਜੋ ਜਨਮ ਜੋ ਬਨਵੰਤ। ਤਨ ਭੂਮ ਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਅਗਿਆਨ ਕਾ ਵਸਾਵੈ। ਨਾਨਕ ਈਆ ਮੁਕਤ। ਸਮਾਨ ਕੈ ਸਭ ਨ ਜਾਵੈ, ਬਹੁ ਰਸ ਕਰਮਾਨ ਪਰ ਨਾ ਹੋਏ ਕਿਰ ਮੈਂ ਹੋਏ ਜਾਏ। ਧਾਨ ਜੀ ਕਾ ਦਾਤਾਰ ਪੈਰ ਪਰ ਰੰਗ ਰਤ ਬ੍ਰਹਮ ਜਨ ਜਨਮ ਪਾਰ ਬ੍ਰਹਮ। ਇਕ ਹੈ ਆਪ ਨਹੀਂ ਜਾਈ ਭਰਮ, ਸਹਸ ਬਲਿਆਨ ਜਈਐ ਨਾਮ ਕਾ ਸਭ ਗੁਰ ਬੜ ਭਾਗੀ ਪਾਈਐ। ਸਭਲ ਦਰਸ਼ਨ ਪੇਖਤ ਪੁਨੀਤ, ਪਰਸਤ ਚਰਨ ਕਾ ਨਿਰਮਲ ਰੀਤ। ਤੇੜਕ ਸੰਗ ਰਾਮ ਗੁਣ ਰਵੇ ਪਾਪ ਸਾਤੀ ਦਰਗਹ ਗਵੇ। ਸੋਨ ਕਰ ਬਚਨ ਕਰਨ ਗਹਨੇ ਮਨ ਸੰਤੋਖ ਕਰ ਦੰਦਾ ਦੀਆਂ ਨੇ ਪੂਰਾ ਗੁਰ ਆਖਿਆ। ਜੈ ਕਾ ਮੰਤਰ।
ਤਤੀ ਵਾ ਨ ਲਗਈ ਪਾਰ ਬ੍ਰਹਮ ਸਰਣਾਈ। ਚੌਗਿਰਦ ਹਮਾਰੇ ਰਾਮ ਕਾ।
ਸੂਰ ਪੀਰ ਬਚਨ ਕੇ ਬਲੀ। ਤੂੰ ਅਚਰਜ ਕੁਦਰਤ ਤੇਰੀ ਬਿਸਮਾ, ਕੁਦਰਤ ਤੇਰੀ ਬਿਸਮਾ, ਕੁਦਰਤ ਤੇਰੀ ਬਿਸਮਾ, ਕੁਦਰਤ ਤੇਰੀ ਬਿਸਮਾ, ਕੁਦਰਤ ਤੇਰੀ ਬਿਸਮਾ। ਤੂੰ ਅਚਰਜ ਕੁਦਰਤ ਤੇਰੀ ਬਿਸਮਾ, ਤੂੰ ਅਚਰਜ ਬਿਸਮਾ।
ਤੂੰ ਜਾਣੈ ਤਾਂ
ਕੋਈ ਜਾਣੈ ਤੇਰਾ ਜੀ। ਬੰਦੇ ਕੋ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਸਮਾਗਮ ਕਰਵਾਇਆ ਗਿਆ, ਕਿਹੜੇ ਪਿੰਡ ਕਰਵਾਇਆ ਗਿਆ ਤੇ ਕਿਹੜੇ ਸੰਬੰਧ ਚ ਕਰਵਾਇਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਜੋ ਸਮਾਗਮ, ਅੱਜ ਦਾ ਸਮਾਗਮ ਸੀ, ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਪਿੰਡ ਆਦੋਵਾਲੀ ਦੀ ਸੰਗਤ ਵੱਲੋਂ ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸਥਾਨ ਤੇ ਕਰਵਾਇਆ ਗਿਆ। ਤੇ ਜੋ ਅੱਜ ਦਾ ਸਮਾਗਮ ਸੀ ਬੱਚਿਆਂ ਦਾ ਗੁਰਬਾਣੀ ਸੰਥਿਆ ਮੁਕਾਬਲਾ, ਤੇ ਸਤਿਗੁਰੂ ਜੀ ਦੀ ਕਿਰਪਾ ਬੜੀ ਹੋਈ ਹੈ, ਸਤਿਗੁਰੂ ਜੀ ਨੇ ਸੰਪੂਰਨਤਾ ਕੀਤੀ ਹੈ। 20 ਤਰੀਕ ਤੋਂ ਗੁਰੂ ਘਰ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਚੱਲ ਰਹੇ ਸੀ ਲੜੀਵਾਰ। ਮਹਾਰਾਜ ਨੇ ਕਿਰਪਾ ਕੀਤੀ ਹੈ, ਵੱਖ-ਵੱਖ ਸੇਵਾਦਾਰਾਂ ਨੇ, ਸੰਗਤਾਂ ਨੇ ਸੇਵਾ ਕਰਕੇ, ਵੱਧ ਚੜ੍ਹ ਕੇ ਸੇਵਾ ਕੀਤੀ ਹੈ। ਸੋ ਸੰਗਤਾਂ ਨੂੰ ਇਹੀ ਉਪਦੇਸ਼ ਹੈ ਕਿ ਜੋ ਅਸੀਂ ਅੱਜ ਉਪਰਾਲਾ ਕੀਤਾ ਹੈ ਸੰਗਤਾਂ ਦੇ ਸਹਿਯੋਗ ਨਾਲ ਪਿੰਡ ਆਦੋਵਾਲੀ ਦੀ ਸੰਗਤ ਦੇ ਵੱਲੋਂ, ਇਹ ਹਰ ਨਗਰ ਦੇ ਵਿੱਚ ਹੋਣਾ ਚਾਹੀਦਾ ਹੈ, ਜੋ ਸਾਡੇ ਬੱਚੇ ਗੁਰਬਾਣੀ ਦੇ ਨਾਲ ਜੁੜ ਸਕਣ।
ਹੁਣ ਬੱਚੇ ਜਿਹੜੇ ਪਹਿਲੇ ਦੂਜੇ ਸਥਾਨ ਤੇ, ਉਹਨਾਂ ਨੂੰ ਕੀ ਕੀ ਇਨਾਮ ਦਿੱਤੇ ਗਏ?
ਉਹਨਾਂ ਨੂੰ ਜੋ ਪਹਿਲੇ ਸਥਾਨ ਤੇ, ਦੂਸਰੇ ਸਥਾਨ ਤੇ ਆਏ, ਉਹਨਾਂ ਨੂੰ ਇੱਕ ਟਰੋਫੀਆਂ ਦਿੱਤੀਆਂ ਗਈਆਂ ਨੇ ਤੇ ਜਿਹੜੇ ਬਾਕੀ ਬੱਚੇ ਨੇ, ਉਹਨਾਂ ਨੂੰ ਸੋ ਸੇਵਾਦਾਰਾਂ ਵੱਲੋਂ ਜੋ ਮੈਡਲ ਵੰਡੇ ਗਏ ਨੇ। ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਬੱਚਿਆਂ ਨੇ ਬਹੁਤ ਮਿਹਨਤ ਕੀਤੀ ਸੀ, ਉਹ ਅੱਜ ਉਹਨਾਂ ਦਾ ਮਿਹਨਤ ਦਾ ਨਤੀਜਾ ਹੈ ਤੇ ਕੁਝ ਸਮੇਂ ਤੱਕ ਰਿਜ਼ਲਟ ਆ ਜਾਣਾ ਹੈ। ਇਹਨਾਂ ਨੂੰ ਦੱਸ ਦੇਣਾ ਹੈ ਕਿ ਸਤਿਗੁਰੂ ਜੀ ਨੇ ਬੜੀ ਕਿਰਪਾ ਕੀਤੀ ਹੈ। ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸਥਾਨ ਤੇ ਪਿੰਡ ਆਦੋਵਾਲੀ ਦੀ ਸੰਗਤ ਨੇ ਬੜਾ ਸਹਿਯੋਗ ਦਿੱਤਾ, ਕਮੇਟੀ ਵੱਲੋਂ ਬੜਾ ਸਹਿਯੋਗ ਦਿੱਤਾ ਤੇ ਸਤਿਗੁਰੂ ਜੀ ਦੀ ਬੜੀ ਕਿਰਪਾ ਹੋਈ ਹੈ। ਸਤਿਗੁਰੂ ਜੀ ਨੇ ਅੱਜ ਸੰਪੂਰਨਤਾਈ ਕੀਤੀ ਹੈ ਤੇ ਸਤਿਗੁਰੂ ਜੀ ਦਾ ਕੋਟਾਨ ਕੋਟ ਧੰਨਵਾਦ ਹੈ ਕਿ ਸਤਿਗੁਰੂ ਜੀ ਇੱਦਾਂ ਕਿਰਪਾ ਕਰਦੇ ਰਹਿਣ, ਅੱਗੇ ਵਾਸਤੇ ਹੋਰ ਵੱਧ ਚੜ੍ਹ ਕੇ ਸੇਵਾ ਕਰ ਸਕੀਏ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਬਾਵੇ, ਧੰਨ ਧੰਨ ਬਾਬਾ ਜੀਵਨ ਸਿੰਘ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਆਪ ਜੀ ਨੂੰ ਇੱਕ ਬੇਨਤੀ ਕਰਨੀ ਹੈ, ਜੋ ਕਿ ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸਥਾਨ ਤੇ ਇਮਾਰਤਾਂ ਦੀ ਸੇਵਾ ਆਰੰਭ ਹੈ। ਸੋ ਕੁਝ ਕਮੇਟੀ ਦੇ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ ਹੈ ਤੇ ਮਹਾਰਾਜ ਦੇ ਜੋ ਸੁੱਖ ਆਸਣ ਸਾਹਿਬ ਨੇ, ਸਥਾਨ ਨੇ, ਸੱਚਖੰਡ ਨੇ, ਉਹਨਾਂ ਨੂੰ ਸੱਤਵੀਂ ਮੰਜ਼ਿਲ ਤੇ ਖੜਨਾ ਹੈ। ਤੇ ਸੰਗਤ ਜੀ, ਇਹ ਇਕੱਲੇ ਦਾ ਕੰਮ ਨਹੀਂ ਹੈ। ਇਹ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਹੱਲਾ ਮਾਰ ਕੇ ਤੇ ਇਹ ਉਪਰਾਲਾ ਕਰਨਾ ਹੈ। ਜਿੱਥੇ ਤੱਕ ਵੀ ਮੇਰੀ ਆਵਾਜ਼ ਜਾਂਦੀ ਹੈ, ਦੇਸ਼ ਦੇ ਵਿਦੇਸ਼ ਦੇ ਵਿੱਚ ਜਿੱਥੇ ਵੀ ਆਵਾਜ਼ ਜਾ ਰਹੀ ਹੈ, ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਘਰ ਦੀ ਕਮੇਟੀ ਦੇ ਨਾਲ ਕਨੈਕਟ ਕੀਤਾ ਜਾਵੇ ਤੇ ਉਹਨਾਂ ਨੂੰ ਦੱਸਿਆ ਜਾਵੇ ਕਿ ਭਾਈ ਅਸੀਂ ਇੰਨੀ ਸੇਵਾ ਭੇਜਣੀ ਹੈ। ਤੇ ਸਰਬੱਤ ਸੰਗਤ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸੇਵਾ ਕਰਨੀ ਹੈ।
ਬੋਲ ਦਿਓ ਨਾਲ।
Mobile number 9779563633।
ਇਹ ਨੰਬਰ ਤੇ ਕਨੈਕਟ ਕਰਕੇ
ਇਸ ਨੰਬਰ ਦੇ ਉੱਤੇ ਕਨੈਕਟ ਕਰ ਸਕਦੇ ਆ। ਸਾਰੀ ਸੰਗਤ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਜ਼ਰੂਰੀ ਨਹੀਂ ਹੈ ਕਿ ਪੈਸਾ ਹੀ ਇਹਨਾਂ ਨੂੰ ਦੇਣਾ ਹੈ। ਤੁਸੀਂ ਸੇਵਾ ਕਰ ਸਕਦੇ ਹੋ, ਸਰੀਏ ਨਾਲ ਸੇਵਾ ਕਰ ਸਕਦੇ ਹੋ, ਸੀਮੈਂਟ ਨਾਲ ਸੇਵਾ ਕਰ ਸਕਦੇ ਹੋ, ਰੇਤਾ ਬਜਰੀ ਦੇ ਨਾਲ ਸੇਵਾ ਕਰ ਸਕਦੇ ਹੋ, ਕੈਸ਼ ਦੇ ਨਾਲ ਵੀ ਸੇਵਾ ਕਰ ਸਕਦੇ ਹੋ। ਜਿੱਦਾਂ ਵੀ ਸੇਵਾ ਸੰਗਤ ਜੀ ਕਰ ਸਕਦੇ ਹੋ, ਉੱਦਾਂ ਸੇਵਾ ਕਰੋ। ਇਹ ਮੁਰੰਮਤ ਜਿਹੜੀ ਬਿਲਡਿੰਗ ਹੈ, ਇਹ ਉਸਾਰੀ ਅਧੀਨ ਹੈ। ਇਹ ਥੱਲੇ ਵਾਲੀ ਜਿਹੜੀ ਆ ਫਲੋਰ ਬਿਲਡਿੰਗ ਆ, ਉਹ ਬਣੀ ਹੋਈ ਆ। ਇਹਦੇ ਉੱਪਰ ਬਿਲਡਿੰਗ ਬਣਨੀ ਆ, ਫਿਰ ਪੰਜਵੀਂ ਮੰਜ਼ਿਲ ਤੇ ਜਾ ਕੇ ਗੁੰਮਟ ਸਾਹਿਬ ਬਣਨਾ ਹੈ। ਇਹ ਸੰਗਤ ਦੇ ਸਹਿਯੋਗ ਦੇ ਨਾਲ ਬਣਨਾ ਹੈ। ਅਸੀਂ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਸਾਡੇ ਨਾਲ ਸਹਿਯੋਗ ਦਿਓ ਤੇ ਅਸੀਂ ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ ਇਹਨੂੰ ਆਪਾਂ ਜਿੰਨੇ ਵੀ ਕੰਸਟਰਕਸ਼ਨ ਆ ਸ਼ੁਰੂ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।